ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਜਮਾਤ 12ਵੀਂ ਦੀ ਜਿਹੜੀ ਪੰਜਾਬੀ ਲਾਜ਼ਮੀ ਦੀ ਪਾਠ ਪੁਸਤਕ, ਜਿਹਦੇ ਵਿੱਚ ਗੁਲਜ਼ਾਰ ਸਿੰਘ ਸੰਧੂ ਦੀ ਕਹਾਣੀ 'ਘਰ ਜਾ ਆਪਣੇ' ਦਰਜ ਹੈ, ਉਹਦਾ ਸਾਰ ਆਪਣੇ ਸ਼ਬਦਾਂ ਦੇ ਵਿੱਚ ਕਿਵੇਂ ਲਿਖਣਾ, ਅਸੀਂ ਉਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਇਹ ਜਿਹੜੀ ਕਹਾਣੀ ਹੈ 'ਘਰ ਜਾ ਆਪਣੇ', ਗੁਲਜ਼ਾਰ ਸਿੰਘ ਸੰਧੂ ਦੀ ਰਚਨਾ ਹੈ। ਤੁਸੀਂ ਬੱਚੇ ਕੋਈ ਵੀ ਕਹਾਣੀ, ਕਵਿਤਾ, ਇਕਾਂਗੀ ਜੋ ਵੀ ਹੈ, ਉਹਦੇ ਲੇਖਕ ਦਾ ਨਾਂ ਤੁਹਾਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਹੈ, ਕਿਉਂਕਿ ਇਹ ਕਈ ਵਾਰ ਜਿਹੜੇ MCQ ਹੁੰਦੇ ਨੇ ਉਹਦੇ ਵਿੱਚ ਵੀ ਪੁੱਛਿਆ ਜਾ ਸਕਦਾ ਹੈ। ਤੇ ਜਦੋਂ ਤੁਸੀਂ ਕਹਾਣੀ ਦਾ ਸਾਰ ਆਪਣੇ ਸ਼ਬਦਾਂ ਦੇ ਵਿੱਚ ਲਿਖਣਾ ਜਾਂ ਕਿਸੇ ਕਵਿਤਾ ਦੇ ਸਤਰਾਂ ਦੀ ਵਿਆਖਿਆ ਕਰਨੀ ਹੈ, ਉਦੋਂ ਤੁਹਾਨੂੰ ਇਹ ਕੰਮ ਆਉਂਦਾ ਹੈ। ਜੀਤੋ ਦੇ ਬਾਪੂ ਦਾ ਵਿਆਹ 40 ਕੁ ਸਾਲ ਪਹਿਲਾਂ ਹੋਇਆ ਸੀ ਅਤੇ ਇਸ ਤੋਂ ਬਾਅਦ ਘਰ ਵਿੱਚ ਕਿਸੇ ਮੁੰਡੇ ਦਾ ਵਿਆਹ ਨਹੀਂ ਸੀ ਹੋਇਆ। ਭਾਵ ਕਿ 40 ਸਾਲ ਪਹਿਲਾਂ ਵਿਆਹ ਹੋਇਆ ਸੀ ਉਹਨਾਂ ਦੇ ਘਰ ਦੇ ਵਿੱਚ ਤੇ ਉਸ ਤੋਂ ਬਾਅਦ ਕੋਈ ਵੀ ਮੁੰਡੇ ਦਾ ਜਿਹੜਾ ਵਿਆਹ ਉਹਨਾਂ ਦੇ ਘਰ 'ਚ ਨਹੀਂ ਆਇਆ ਉਹਨਾਂ ਨੂੰ। ਹੁਣ ਮਸਾਂ ਮਸਾਂ ਜੀਤੋ ਦੇ ਭਰਾ ਦੇ ਵਿਆਹ ਕਰਾਉਣ ਦੀ ਉਮਰ ਹੋਈ ਸੀ। ਜਿਹੜਾ ਜੀਤੋ ਦਾ ਭਰਾ ਸੀ, ਭਾਵ ਕਿ ਉਹਦੀ ਉਮਰ ਵਿਆਹ ਕਰਾਉਣ ਦੇ ਯੋਗ ਸੀ, ਪਰ ਉਹ ਵਿਆਹ ਲਈ ਨਹੀਂ ਸੀ ਮੰਨਦਾ। ਜੀਤੋ ਦੇ ਚਾਚੇ ਚਾਚੀਆਂ, ਮਾਮੇ ਮਾਮੀਆਂ, ਜੀਤੋ ਦੀਆਂ ਦੂਰੋਂ ਨੇੜੋਂ ਲੱਗਦੀਆਂ ਭਰਜਾਈਆਂ ਅਤੇ ਜੀਤੋ ਦੀਆਂ ਆਪਣੀਆਂ ਸਹੇਲੀਆਂ ਉਸਦੇ ਭਰਾ ਨੂੰ ਉਲਾਂਭੇ ਦਿੰਦੀਆਂ ਸਨ ਕਿ ਉਹ ਉਹਨਾਂ ਨੂੰ ਇਕੱਠੇ ਮਿਲ ਬੈਠਣ ਦਾ ਮੌਕਾ ਨਹੀਂ ਸੀ ਦਿੰਦਾ। ਭਾਵ ਕਿ ਉਹ ਵਿਆਹ ਨਹੀਂ ਸੀ ਕਰਾਉਂਦਾ, ਕਿਉਂਕਿ ਜੇ ਉਹ ਵਿਆਹ ਕਰਾਏਗਾ ਤਾਂ ਇਹ ਸਾਰੀਆਂ ਇਕੱਠੀਆਂ ਮਿਲ ਕੇ ਬੈਠਣਗੀਆਂ। ਪਰ ਜੀਤੋ ਦਾ ਵੀਰ ਵਿਆਹ ਲਈ ਮੰਨਣ ਵਿੱਚ ਹੀ ਨਹੀਂ ਸੀ ਆਉਂਦਾ। ਘਰਦਿਆਂ ਨੇ ਆਪਣਾ ਚਾਅ ਪੂਰਾ ਕਰਨ ਲਈ ਜੀਤੋ ਦਾ ਵਿਆਹ ਰਚਾ ਦਿੱਤਾ। ਇਸ ਤਰ੍ਹਾਂ ਮਿਲ ਬੈਠਣ ਦਾ ਮੌਕਾ ਮਿਲਦਾ ਸੀ। ਹੁਣ ਜਿਵੇਂ ਉਹਨਾਂ ਨੇ ਆਪਣੀ ਫਿਰ ਕੁੜੀ ਦਾ ਵਿਆਹ ਧਰ ਲਿਆ ਵੀ ਚਲੋ ਸਾਰੇ ਇਕੱਠੇ ਹੋ ਜਾਵਾਂਗੇ, ਸਾਨੂੰ ਇਕੱਠੇ ਬੈਠਣ ਦਾ ਮੌਕਾ ਮਿਲੇਗਾ ਤੇ ਸਭ ਦਾ ਜਿਹੜਾ ਭਾਰ ਆ ਉਹ ਵੀ ਇਹਦੇ ਨਾਲ ਹੌਲਾ ਹੋ ਜਾਏਗਾ। ਜੀਤੋ ਨੂੰ 17ਵਾਂ ਸਾਲ ਲੱਗ ਗਿਆ ਸੀ। ਉਸ ਲਈ ਮੁੰਡਾ ਲੱਭ ਲਿਆ ਗਿਆ ਅਤੇ ਘਰ ਵਿੱਚ ਉਸ ਦਾ ਵਿਆਹ ਕਰਨ ਦੀਆਂ ਸਲਾਹਾਂ ਹੋਣ ਲੱਗੀਆਂ। ਜੀਤੋ ਦਾ ਵਿਆਹ ਸਿਰ ਤੇ ਆ ਗਿਆ ਸੀ। ਇਸ ਘਮਸਾਨ ਵਿੱਚ ਉਸਦੇ ਭਰਾ ਦੀ ਮੱਤ ਮਾਰੀ ਗਈ, ਕਿਉਂਕਿ ਜਿਹੜੇ ਘਰ ਦੇ ਵਿੱਚ ਵਿਆਹ ਰੱਖਿਆ ਹੁੰਦਾ ਨਾ, ਤਾਂ ਜਿਹੜੇ ਘਰ ਦੇ ਮੇਨ ਮੈਂਬਰ ਹੁੰਦੇ ਨੇ ਉਹਨਾਂ ਦੇ ਉੱਪਰ ਸਾਰੀ ਜ਼ਿੰਮੇਵਾਰੀ ਆ ਪੈਂਦੀ ਹੈ ਤੇ ਇੱਕ ਤਰੀਕੇ ਨਾਲ ਮੱਤ ਮਾਰੀ ਜਾਂਦੀ ਹੈ, ਭਾਵ ਕਿ ਬੰਦਾ ਉਲਝ ਜਾਂਦਾ ਹੈ, ਸਾਰੇ ਕੰਮ ਉਹਨੇ ਕਰਨੇ ਹੁੰਦੇ ਆ। ਜੀਤੋ ਦੇ ਮਾਪਿਆਂ ਦੀ ਘਰ ਦੇ ਕੰਮਾਂ ਵਿੱਚ ਹੀ ਮੱਤ ਮਾਰੀ ਗਈ। ਘਰ ਦੇ ਕੰਮ ਵੀ ਬਹੁਤ ਜ਼ਿਆਦਾ ਹੋ ਜਾਂਦੇ ਨੇ। ਬਾਹਰ ਦਾ ਸਾਰਾ ਕੰਮ ਜੀਤੋ ਦੇ ਭਰਾ ਨੇ ਕਰਨਾ ਸੀ। ਬਰਾਤ ਢੁੱਕਣ ਵਿੱਚ ਇੱਕ ਦਿਨ ਬਾਕੀ ਸੀ। ਢੁੱਕਣ ਦਾ ਮਤਲਬ ਆਉਣ ਦੇ ਵਿੱਚ, ਬਰਾਤ ਆਉਣ ਵਿੱਚ ਇੱਕ ਦਿਨ ਬਾਕੀ ਸੀ। ਬਰਾਤ ਦੇ ਖਾਣੇ ਲਈ ਨਾਲ ਦੇ ਪਿੰਡਾਂ ਚੋਂ ਮੇਜ਼ ਕੁਰਸੀਆਂ ਇਕੱਠੀਆਂ ਕਰਨੀਆਂ ਸਨ। ਪਿਰਚ ਪਿਆਲੀਆਂ ਆਦਿ ਸਮਾਨ ਵੱਡੇ ਸ਼ਹਿਰਾਂ ਤੋਂ ਮਿਲਣਾ ਸੀ।
ਮੁੰਡੇ ਵਾਲਿਆਂ ਦੀ ਚਿੱਠੀ ਆਈ ਸੀ ਕਿ ਉਹ ਬਿਸਤਰੇ ਨਹੀਂ ਲਿਆ ਰਹੇ। ਪੁਰਾਣੇ ਟਾਈਮ ਦੇ ਵਿੱਚ ਕੀ ਹੁੰਦਾ ਸੀ ਵੀ ਜਿਹੜੇ ਬਰਾਤ ਵਾਲੇ ਹੁੰਦੇ ਸੀ, ਮੁੰਡੇ ਵਾਲੇ ਜਦੋਂ ਆਉਂਦੇ ਸੀ ਤਾਂ ਉਹ ਆਪਣੇ ਬਿਸਤਰੇ ਵੀ ਨਾਲ ਲੈ ਕੇ ਆਉਂਦੇ ਸੀ, ਪਰ ਉਹਨਾਂ ਨੇ ਚਿੱਠੀ ਭੇਜਤੀ ਕਿ ਅਸੀਂ ਬਿਸਤਰੇ ਨਹੀਂ ਲਿਆ ਰਹੇ। ਪਿੰਡ ਵਿੱਚੋਂ ਬਿਸਤਰੇ ਇਕੱਠੇ ਕਰਨ ਦਾ ਕੰਮ ਹੋਰ ਵੀ ਔਖਾ ਸੀ ਪੁਰਾਣੇ ਟਾਈਮ ਦੇ ਵਿੱਚ, ਕਿਉਂਕਿ ਜਿਹੜੀ ਬਰਾਤ ਜਦੋਂ ਆਉਂਦੀ ਹੁੰਦੀ ਸੀ ਨਾ, ਤਾਂ ਉਹ ਰਹਿ ਕੇ ਜਾਂਦੀ ਹੁੰਦੀ ਸੀ, ਇਸ ਕਰਕੇ ਬਿਸਤਰਿਆਂ ਦੀ ਜ਼ਰੂਰਤ ਪੈਂਦੀ ਸੀ। ਵਿਆਹ ਵਾਲੇ ਘਰ ਲਈ ਤਾਂ ਕੋਈ ਚੀਜ਼ ਸੌਖਿਆਂ ਮਿਲਦੀ ਵੀ ਨਹੀਂ, ਕਿਉਂਕਿ ਮੇਲੀ ਤੇ ਬਰਾਤੀ ਇਸ ਨੂੰ ਇੱਕ ਦਿਨ ਵਿੱਚ ਹੀ ਖਰਾਬ ਕਰ ਦਿੰਦੇ ਹਨ। ਸ਼ਾਮ ਨੂੰ ਨਾਨਕੇ ਨਾਨਕੀ ਸ਼ੱਕ ਲੈ ਕੇ ਪਹੁੰਚ ਗਏ ਸਨ। ਜੀਤੋ ਦੀਆਂ ਭੂਆਂ ਸੀ ਜਿਹੜੀਆਂ, ਉਹ ਵੀ ਕੱਪੜੇ ਲੱਤੇ ਲੈ ਕੇ ਆ ਗਈਆਂ ਸਨ। ਕੱਪੜੇ ਲੀੜੇ ਵੀ ਕਹਿ ਸਕਦੇ ਹੋ ਤੁਸੀਂ। ਸਾਰੇ ਅੰਗ ਸਾਕ ਸਰਦਾ ਬਣਦਾ ਕੰਨਿਆਦਾਨ ਲੈ ਕੇ ਪਿੰਡ ਪਹੁੰਚ ਗਏ ਸਨ। ਜੀਤੋ ਨੇ ਇੱਥੇ ਹੀ ਆਪਣਾ ਬਚਪਨ ਗੁਜ਼ਾਰਿਆ ਸੀ। ਸਹੇਲ ਹੰਢਾਏ ਸਨ, ਭਾਵ ਕਿ ਸਹੇਲੀਆਂ ਨਾਲ ਖੇਡੀ ਸੀ, ਗੁੱਡੀਆਂ ਪਟੋਲਿਆਂ ਨਾਲ ਖੇਡਿਆ ਸੀ, ਤਿਰੰਜਣਾ ਵਿੱਚ ਬਹਿ ਕੇ ਕੱਤਿਆ ਸੀ। ਅੱਗੇ ਕੁੜੀਆਂ ਚਰਖਾ ਇਕੱਠੀਆਂ ਹੋ ਕੇ ਕੱਤਦੀਆਂ ਸੀ ਤੇ ਉਹਨੂੰ ਕਹਿੰਦੇ ਸੀ ਤਿਰੰਜਣ, ਅਤੇ ਤੀਆਂ ਦੀਆਂ ਪੀਂਘਾਂ ਝੂਟੀਆਂ ਸਨ। ਇਸ ਸਭ ਕੁਝ ਬਾਰੇ ਸੋਚ ਕੇ ਜੀਤੋ ਉਦਾਸ ਹੋ ਗਈ। ਦੂਜੇ ਦਿਨ ਸਵੇਰੇ 3 ਵਜੇ ਜੀਤੋ ਨੂੰ ਉਠਾ ਦਿੱਤਾ ਗਿਆ। ਉਸ ਨੂੰ ਫੇਰਿਆਂ ਵਾਲਾ ਲਾਲ ਸੂਟ ਪਹਿਨਾਇਆ ਗਿਆ। ਵਿਆਹ ਵੇਲੇ ਜਿਹੜੀ ਕੁੜੀ ਆ, ਉਹਨੂੰ ਲਾਲ ਸੂਟ ਪਾਇਆ ਜਾਂਦਾ ਤੇ ਲਾਲ ਪਰਾਂਦਾ ਗੁੰਦਿਆ ਗਿਆ। ਪਰਾਂਦਾ ਜਿਹੜਾ ਗੁੱਤ ਦੇ ਵਿੱਚ ਪੈਂਦਾ ਹੁੰਦਾ, ਵਾਲਾਂ 'ਚ ਗੁੰਦਿਆ ਜਾਂਦਾ ਅਤੇ ਗਹਿਣਿਆਂ ਨਾਲ ਸ਼ਿੰਗਾਰ ਦਿੱਤਾ ਗਿਆ। ਇਹ ਸਭ ਕੁਝ ਦੇਖ ਕੇ ਜੀਤੋ ਨੂੰ ਰੋਣਾ ਆ ਗਿਆ। ਰੋਂਦੀ ਕੁਰਲਾਉਂਦੀ ਜੀਤੋ ਨੂੰ ਚੁੱਪ ਕਰਾ ਕੇ ਆਨੰਦ ਕਾਰਜ ਵਾਸਤੇ ਬਿਠਾ ਦਿੱਤਾ ਗਿਆ। ਉਸ ਨੂੰ ਪਰਨਾ ਕੇ, ਪਰਨਾ ਕੇ ਭਾਵ ਵਿਆਹ ਕੇ ਲੈ ਜਾਣ ਵਾਲਾ ਮੁੰਡਾ ਉਸ ਦੇ ਬਰਾਬਰ ਬੈਠਾ ਸੀ। ਆਨੰਦ ਕਾਰਜ ਕਰਵਾਉਣ ਵਾਲਾ ਭਾਈ ਜੀਤੋ ਨੂੰ ਹਰ ਕੰਮ ਵਿੱਚ ਪਤੀ ਪਰਮੇਸ਼ਰ ਦੀ ਸਲਾਹ ਲੈਣ, ਉਸ ਨੂੰ ਪੁੱਛੇ ਬਿਨਾਂ ਕੋਈ ਕੰਮ ਨਾ ਕਰਨ ਅਤੇ ਉਸ ਨੂੰ ਖੁਸ਼ ਰੱਖਣ ਲਈ ਨਿਮਰਤਾ ਅਤੇ ਸਹਿਣਸ਼ੀਲਤਾ ਵਰਗੇ ਗੁਣ ਪੈਦਾ ਕਰਨ ਦੀ ਸਿੱਖਿਆ ਦੇ ਰਿਹਾ ਸੀ। ਭਾਈ ਜੀ ਨੇ ਬਾਬਾ ਫਰੀਦ ਜੀ ਦੇ "ਨਿਵਣ ਸੁ ਅੱਖਰ ਖਾਵਣ ਗੁਣ ਜਿਹਬਾ ਮਣੀਆਂ ਮੰਤ", ਇਹ ਗੁਰਬਾਣੀ ਦੇ ਵਿੱਚ ਤੁਕ ਦਰਜ ਹੈ ਜਿਹੜੀ ਕਿ ਬਾਬਾ ਫਰੀਦ ਜੀ ਦੁਆਰਾ ਲਿਖੀ ਗਈ ਹੈ। ਸ਼ਲੋਕ ਹੈਗਾ ਇਹ। ਸ਼ਲੋਕ ਦੀਆਂ ਤੁਕਾਂ ਅਜਿਹੇ ਵੈਰਾਗ ਵਿੱਚ ਕਹੀਆਂ, ਵੈਰਾਗ ਮਤਲਬ ਕਿ ਜਿਹਦੇ ਨਾਲ ਸਾਰੇ ਦੇ ਜਿਹੜੇ ਮਨ ਨੇ ਉਹ ਉਦਾਸ ਹੋ ਜਾਂਦੇ ਨੇ, ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀਆਂ ਸਭ ਕੁਆਰੀਆਂ ਕੁੜੀਆਂ ਉਦਾਸ ਹੋ ਗਈਆਂ। ਉਹਨਾਂ ਨੂੰ ਆਪਣਾ ਆਉਣ ਵਾਲਾ ਸਮਾਂ ਚੇਤੇ ਆ ਗਿਆ। ਉਹਨਾਂ ਦੇ ਮਾਪੇ ਅਤੇ ਭੈਣ ਭਰਾ ਵੀ ਉਦਾਸ ਸਨ। ਜੀਤੋ ਤਾਂ ਆਪਣੀ ਅੰਮੜੀ ਦੇ ਵਿਹੜੇ ਅਤੇ ਤਿਰੰਜਣ ਦੀਆਂ ਸਹੇਲੀਆਂ ਤੋਂ ਦੂਰ ਜਾ ਰਹੀ ਸੀ। ਜਦ ਇੱਕ ਹਾਰਮੋਨੀਅਮ ਵਾਲੇ ਗਵੱਈਏ ਨੇ, ਗਵੱਈਆ ਹੁੰਦਾ ਗਾਉਣ ਵਾਲਾ, ਨੇ ਇੱਕ ਫਿਲਮੀ ਗੀਤ ਦੀ ਤਰਜ਼ ਤੇ ਦਰਦਮਈ ਸ਼ਬਦਾਂ ਵਿੱਚ ਸਹੁਰੇ ਘਰ ਜਾਣ ਵਾਲੀ ਕੁੜੀ ਦੇ ਆਉਣ ਵਾਲੇ ਜੀਵਨ ਦਾ ਚਿੱਤਰ ਖਿੱਚਣਾ ਸ਼ੁਰੂ ਕਰ ਦਿੱਤਾ, ਤਾਂ ਪਹਿਲਾਂ ਹੀ ਛਾਈ ਹੋਈ ਉਦਾਸੀ ਹੋਰ ਤੀਬਰ ਹੋ ਗਈ। ਤੀਬਰ ਹੁੰਦਾ ਗਹਿਰੀ ਹੋ ਜਾਣਾ।
ਜੀਤੋ ਦਾ ਭਰਾ ਵੀ ਇਹ ਸਭ ਕੁਝ ਸੁਣ ਰਿਹਾ ਸੀ। ਉਸਨੇ ਗਾਉਣ ਵਾਲੇ ਨੂੰ ਝਿੜਕਵੇਂ ਜਿਹੇ ਲਹਿਜੇ ਵਿੱਚ ਆਖ ਕੇ ਗਾਣਾ ਬੰਦ ਕਰਨ ਲਈ ਕਿਹਾ। ਉਹ ਕਿਸੇ ਵੀ ਤਰ੍ਹਾਂ ਇਹ ਪ੍ਰਗਟ ਨਹੀਂ ਸੀ ਹੋਣ ਦੇਣਾ ਚਾਹੁੰਦਾ ਕਿ ਉਸ ਦਾ ਦਿਲ ਵੀ ਕਮਜ਼ੋਰ ਅਤੇ ਜਜ਼ਬਾਤੀ ਹੈ। ਉਹ ਆਪਣੀਆਂ ਅੱਖਾਂ ਵਿੱਚ ਆਉਣ ਵਾਲੇ ਹੰਝੂ ਰੋਕ ਕੇ ਆਪਣੀ ਦ੍ਰਿੜਤਾ ਕਾਇਮ ਰੱਖਣੀ ਚਾਹੁੰਦਾ ਸੀ। ਆਨੰਦ ਕਾਰਜ ਦੀ ਰਸਮ ਪੂਰੀ ਹੋ ਗਈ। ਸਭ ਅੱਖਾਂ ਪੂੰਝਦੇ ਭੋਗ ਦਾ ਪ੍ਰਸ਼ਾਦ ਲੈ ਕੇ ਦੁਪਹਿਰ ਦੀ ਰੋਟੀ ਦੇ ਪ੍ਰਬੰਧ ਵਿੱਚ ਲੱਗ ਗਏ। ਜੀਤੋ ਦੇ ਭਰਾ ਨੇ ਉਸ ਨੂੰ ਬੁੱਕਲ ਵਿੱਚ ਲੈ ਕੇ, ਭਾਵ ਕਿ ਉਹਨੂੰ ਆਪਣੇ ਨਾਲ ਲਾ ਕੇ, ਆਪਣੇ ਕਲਾਵੇ ਦੇ ਵਿੱਚ ਲੈ ਕੇ ਮਹਾਰਾਜ ਦੀ ਹਜ਼ੂਰੀ ਤੋਂ ਉਠਾਇਆ ਅਤੇ ਘਰ ਦੇ ਅੰਦਰਲੇ ਕਮਰੇ ਵਿੱਚ ਜਾ ਬਿਠਾਇਆ। ਜੀਤੋ ਨੇ ਰੋ ਰੋ ਕੇ ਆਪਣੀਆਂ ਅੱਖਾਂ ਸੁਜਾ ਲਈਆਂ ਸਨ। ਜੀਤੋ ਦੇ ਭਰਾ ਨੇ ਉਸ ਨੂੰ ਝਿੜਕਦਿਆਂ ਕਿਹਾ, "ਮੂਰਖ ਨਹੀਂ ਬਣੀਦਾ, ਚੁੱਪ ਕਰ।" ਪਹਿਲਾਂ ਬਰਾਤ, ਫਿਰ ਮੇਲੀ। ਬਰਾਤ ਦੇ ਲੋਕ ਪਹਿਲਾਂ ਤੇ ਫਿਰ ਮੇਲੀ, ਜਿਹੜੇ ਕਿ ਮੇਲ 'ਚ ਆਏ ਹੋਏ ਹੁੰਦੇ ਨੇ ਰਿਸ਼ਤੇਦਾਰ, ਅਤੇ ਪਿੰਡ ਦੇ ਭਾਈਚਾਰੇ ਨੇ ਵੀ ਰੋਟੀ ਖਾ ਲਈ, ਜਿਹੜੇ ਕਿ ਪਿੰਡ ਦੇ ਵਿੱਚੋਂ ਲੋਕ ਇਕੱਠੇ ਹੋਏ ਹੋਏ ਸੀ ਵਿਆਹ ਤੇ। ਬਾਅਦ ਵਿੱਚ ਕੰਮੀ ਕਮੀਣ ਵੀ ਖਾ ਗਏ। ਕੰਮੀ ਕਮੀਣ ਮਤਲਬ ਜਿਹੜੇ ਕੰਮ ਕਰਨ ਵਾਲੇ ਸੀਗੇ, ਜਿਵੇਂ ਕੋਈ ਭਾਂਡੇ ਮਾਂਜਣ ਵਾਲਾ ਹੁੰਦਾ ਹੈ, ਕੋਈ ਹੋਰ ਸਾਫ਼ ਸਫਾਈ ਦਾ ਕੰਮ ਜਾਂ ਕਿਸੇ ਵੀ ਤਰ੍ਹਾਂ ਦੇ ਹੋਰ ਹੈਲਪ ਕਰਨ ਦੇ ਲਈ ਲੋਕ ਰੱਖੇ ਹੁੰਦੇ ਨੇਗੇ। ਫਟਾਫਟ ਖੱਟ ਵਿਛਾਈ ਗਈ ਅਤੇ ਬਰਾਤੀ ਤੇ ਪਿੰਡ ਵਾਲੇ ਖੱਟ ਦੀ ਸ਼ਲਾਘਾ ਕਰਦੇ ਕਰਦੇ ਚਲੇ ਗਏ। ਖੱਟ ਹੁੰਦਾ ਜਿਹਦੇ ਵਿੱਚ ਸਾਰਾ ਦਾਜ ਵਰੀ ਦਾ ਸਮਾਨ ਉਹ ਦਿਖਾਇਆ ਜਾਂਦਾ, ਉਹਨੂੰ ਖੱਟ ਕਿਹਾ ਜਾਂਦਾ। ਜੀਤੋ ਨੂੰ ਵਿਦਾ ਕਰਨ ਦੀ ਤਿਆਰੀ ਆਰੰਭ ਹੋ ਗਈ। ਵਿਦਾ ਕਰਨ ਦੀ ਮਤਲਬ ਉਹਨੂੰ ਸਹੁਰੇ ਘਰ ਭੇਜਣ ਦੀ। ਭਾਈਚਾਰੇ ਤੇ ਅੰਗਾਂ ਸਾਕਾਂ ਨੇ ਲਾੜੇ ਨੂੰ ਸਲਾਮੀਆਂ ਪਾਈਆਂ। ਸਲਾਮੀ ਹੁੰਦਾ ਬੱਚਿਓ ਸ਼ਗਨ, ਪੈਸਿਆਂ ਦਾ ਸ਼ਗਨ ਪਾਇਆ ਜਾਂਦਾ। ਜੀਤੋ ਦੀ ਮਾਂ ਨੇ ਪ੍ਰਾਹੁਣੇ ਨੂੰ ਬੜੇ ਪਿਆਰ ਨਾਲ ਜਾਂ ਤੁਸੀਂ ਕੋਲ ਬੜਾ ਪਿਆਰ ਦਿੱਤਾ ਤੇ ਉਸ ਦੀ ਝੋਲੀ ਸਲਾਮੀ ਦੇ 11 ਰੁਪਏ ਪਾਏ। ਪੁਰਾਣੇ ਟਾਈਮ ਦੇ ਵਿੱਚ ਜਿਹੜੇ 11 ਰੁਪਏ ਸੀ ਉਹ ਬਹੁਤ ਹੁੰਦੇ ਸੀ, ਹੁਣ ਤਾਂ 11 ਰੁਪਏ ਦੀ ਕੋਈ ਵੈਲਿਊ ਨਹੀਂ ਹੈ। ਸ਼ਰੀਕੇ ਵਿੱਚ ਜੀਤੋ ਦੀਆਂ ਭੈਣਾਂ ਲੱਗਦੀਆਂ ਕੁੜੀਆਂ ਨਵੇਂ ਜੀਜੇ ਨੂੰ ਮਖੌਲ ਕਰਨ ਲੱਗੀਆਂ, ਭਾਵ ਕਿ ਮਜ਼ਾਕ ਕਰਨ ਲੱਗੀਆਂ ਆਪਣੇ ਜੀਜੇ ਦੇ ਨਾਲ। ਗੁਆਂਢੀ ਪਿੰਡ ਤੋਂ ਚੱਲ ਕੇ ਆਈ ਜੀਤੋ ਦੀ ਇੱਕ ਗੂੜ੍ਹੀ ਸਹੇਲੀ, ਜੋ ਕਿ ਪੰਜਵੀਂ ਜਮਾਤ ਵਿੱਚ ਉਸਦੀ ਜਮਾਤਣ ਸੀ, ਭਾਵ ਕਿ ਉਹ ਪੰਜਵੀਂ ਜਮਾਤ ਦੇ ਵਿੱਚ ਇਕੱਠੀਆਂ ਪੜ੍ਹਦੀਆਂ ਸੀ, ਜੀਤੋ ਦੇ ਭਰਾ ਕੋਲ ਆ ਕੇ ਰੋਣ ਲੱਗ ਪਈ। ਕਾਰਨ ਪੁੱਛਣ ਤੇ ਉਸਨੇ ਜੀਤੋ ਦੇ ਭਰਾ ਨੂੰ ਕਿਹਾ ਕਿ ਉਸਨੂੰ ਜੀਤੋ ਨਾਲ ਸਹੁਰੀ ਜਾਣਾ ਚਾਹੀਦਾ ਹੈ। ਪਰ ਜੀਤੋ ਦੇ ਭਰਾ ਨੇ ਉਸਨੂੰ ਉਸੇ ਤਰ੍ਹਾਂ ਝਿੜਕ ਕੇ ਭੇਜ ਦਿੱਤਾ ਜਿਵੇਂ ਉਹ ਜੀਤੋ ਨੂੰ ਭੇਜ ਦਿਆ ਕਰਦਾ ਸੀ। ਵੀ ਉਹ ਕਹਿੰਦੀ ਵੀ ਮੈਂ ਵੀ ਇਹਦੇ ਨਾਲ ਹੀ ਜਾਣਾ। ਉਸਨੇ ਆਪਣੀ ਮਾਂ ਦੀ ਗੱਲ ਵੀ ਅਣਸੁਣੀ ਕਰ ਦਿੱਤੀ। ਜੀਤੋ ਦੇ ਭਰਾ ਨੇ ਆਪਣੇ ਸਭ ਤੋਂ ਛੋਟੇ ਭਰਾ ਨੂੰ ਜੀਤੋ ਨਾਲ ਭੇਜਣ ਬਾਰੇ ਆਖ ਕੇ ਸਭ ਨੂੰ ਪਰੇ ਹਟਾ ਦਿੱਤਾ।
ਫਿਰ ਜੀਤੋ ਦੇ ਭਰਾ ਨੇ ਤਾਏ ਦੀ ਵੱਡੀ ਧੀ, ਜੋ ਕਿ ਬੜੇ ਮਾਣ ਨਾਲ ਉਹਨੂੰ ਮਨਾਉਣ ਵਾਸਤੇ ਆਈ ਸੀ ਆਪਣੀ ਭੈਣ ਦੇ ਨਾਲ ਜਾਣ ਵਾਸਤੇ, ਉਸ ਨੂੰ ਵੀ ਨਾਂਹ ਕਰ ਦਿੱਤੀ। ਜੰਝ ਵਿਦਾ ਹੋਣ ਲਈ ਬੱਸ ਵਿੱਚ ਜਾ ਬੈਠੀ। ਬਰਾਤ ਜਦੋਂ ਉਹਨੇ ਮਤਲਬ ਜਾਣਾ ਸੀ, ਵਾਪਸ ਜਾਣਾ ਸੀ, ਤਾਂ ਬੱਸ ਵਿੱਚ ਬੈਠ ਗਏ ਸਾਰੇ ਬੰਦੇ। ਜੀਤੋ ਦਾ ਪ੍ਰਾਹੁਣਾ ਵੀ ਕਾਰ ਵਿੱਚ ਬੈਠ ਗਿਆ, ਪਰ ਜੀਤੋ ਰੋਣੋਂ ਨਹੀਂ ਸੀ ਹਟਦੀ। ਉਹ ਘਰ ਤੋਂ ਕਾਰ ਵੱਲ ਪੈਰ ਪੁੱਟਣ ਦਾ ਨਾਂ ਨਹੀਂ ਸੀ ਲੈਂਦੀ। ਉਸਨੇ ਕਿਸੇ ਦੀ ਵੀ ਸਲਾਮੀ ਆਪਣੇ ਪੱਲੇ ਨਹੀਂ ਸੀ ਪਵਾਈ, ਸਗੋਂ ਇਹ ਪੈਸੇ ਨੈਣ ਹੀ ਸੰਭਾਲ ਰਹੀ ਸੀ। ਨੈਣ ਬੱਚੇ ਪਿੰਡ ਦੇ ਵਿੱਚ ਜਿਹੜੇ ਕੰਮ ਕਰਦੇ ਹੁੰਦੇ ਨੇ, ਤਾਂ ਉਹਨਾਂ ਦੇ ਵਿੱਚ ਇੱਕ ਔਰਤ ਨੈਣ ਹੁੰਦੀ ਹੈ, ਨਾਈ ਦੇ ਘਰ ਵਾਲੀ, ਅਤੇ ਉਹਨੂੰ ਪਹਿਲਾਂ ਕੁੜੀ ਦੇ ਨਾਲ ਭੇਜਿਆ ਜਾਂਦਾ ਹੁੰਦਾ ਸੀ। ਜੀਤੋ ਦੇ ਭਰਾ ਦਾ ਵਿਚਾਰ ਸੀ ਕਿ ਜਦ ਜੀਤੋ ਕਾਰ ਵਿੱਚ ਬੈਠ ਕੇ ਜਾਣ ਲੱਗੇਗੀ ਤਾਂ ਉਹ ਉਸ ਨੂੰ ਸਲਾਮੀ ਪਾ ਕੇ ਪਿਆਰ ਨਾਲ ਤੋਰ ਦੇਵੇਗਾ। ਜੀਤੋ ਦੇ ਚਾਚਿਆਂ ਤਾਇਆਂ ਅਤੇ ਪਿਓ ਨੇ ਵੀ ਜੀਤੋ ਦੇ ਭਰਾ ਨੂੰ ਸਮਝਾਇਆ ਕਿ ਉਸ ਨੂੰ ਜੀਤੋ ਨਾਲ ਜਾਣ ਵਿੱਚ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਜੇਕਰ ਨਿਆਣੀ ਕੁੜੀ ਜਿੱਦ ਕਰਦੀ ਹੈ ਤਾਂ ਉਸ ਦਾ ਕਿਹਾ ਮੰਨ ਵੀ ਲਿਆ ਜਾਣਾ ਚਾਹੀਦਾ ਹੈ। ਜੀਤੋ ਦੇ ਭਰਾ ਨੇ ਨਾ ਹਾਂ ਕੀਤੀ ਅਤੇ ਨਾ ਹੀ ਨਾ, ਸਗੋਂ ਪੱਥਰ ਬਣ ਕੇ ਖਲੋਤਾ ਰਿਹਾ। ਜੰਝ ਦੇ ਵਿਦਾ ਹੋਣ ਵਿੱਚ ਦੇਰੀ ਹੋ ਰਹੀ ਸੀ, ਭਾਵ ਕਿ ਲੇਟ ਹੋ ਰਹੀ ਸੀ, ਪਰ ਜੀਤੋ ਕਾਰ ਵੱਲ ਪੈਰ ਵੀ ਨਹੀਂ ਸੀ ਪੁੱਟ ਰਹੀ, ਭਾਵ ਕਿ ਉਹ ਕਾਰ ਦੇ ਵਿੱਚ ਬੈਠਣ ਦੇ ਲਈ ਅੱਗੇ ਤਿਆਰ ਨਹੀਂ ਹੋ ਰਹੀ ਸੀ, ਤੁਰ ਨਹੀਂ ਰਹੀ ਸੀ। ਜੀਤੋ ਦਾ ਭਰਾ ਰੋਂਦੀ ਕੁਰਲਾਉਂਦੀ ਅਤੇ ਸਾਲੂ, ਸਾਲੂ ਹੁੰਦਾ ਕੱਪੜਾ ਜਿਹੜਾ ਉੱਪਰ ਦਿੱਤਾ ਹੁੰਦਾ, ਸਾਲੂ ਵਿੱਚ ਵਲੇਟੀ ਜੀਤੋ ਨੂੰ ਆਪਣੇ ਕਲਾਵੇ ਵਿੱਚ ਚੁੱਕ ਕੇ ਲੈ ਆਇਆ ਅਤੇ ਉਸ ਨੂੰ ਕਾਰ ਵਿੱਚ ਬਿਠਾ ਦਿੱਤਾ। ਜੀਤੋ ਦੇ ਵੱਡੇ ਤਾਏ ਅਤੇ ਛੋਟੇ ਚਾਚੇ ਨੇ ਬੜੇ ਪਿਆਰ ਨਾਲ ਜੀਤੋ ਨੂੰ ਦਿਲਾਸਾ ਦਿੱਤਾ, ਹੌਸਲਾ ਦਿੱਤਾ ਉਹਨੂੰ ਅਤੇ ਸਲਾਮੀ ਪਾ ਕੇ ਪਰੇ ਹਟ ਗਏ। ਜੀਤੋ ਦਾ ਭਰਾ ਵੀ ਆਪਣੀ ਨਿੱਕੀ ਜਿਹੀ ਭੈਣ ਨੂੰ ਸਲਾਮੀ ਪਾਉਣ ਲਈ ਬਟੂਆ ਫਰੋਲਣ ਲੱਗਾ। ਜੀਤੋ ਤੇ ਉਸ ਦੀਆਂ ਸਹੇਲੀਆਂ ਦੇ ਰੋ ਰੋ ਕੇ ਲਾਲ ਹੋਏ ਮੂੰਹ ਦੇਖ ਕੇ ਉਸ ਦਾ ਮਨ ਭਾਰੀ ਹੋ ਗਿਆ। ਫਿਰ ਉਸ ਨੂੰ ਆਪਣਾ ਚੇਤਾ ਆਇਆ ਕਿ ਕਿਵੇਂ ਉਹ ਵਿਆਹ ਲਈ ਤਿਆਰ ਹੁੰਦਾ ਹੁੰਦਾ ਵਿਆਹ ਤੋਂ ਡਰ ਜਾਂਦਾ ਸੀ। ਜਿਸ ਕੁੜੀ ਨੂੰ ਉਹ ਨੇੜਿਓਂ ਨਹੀਂ ਸੀ ਜਾਣਦਾ, ਉਸ ਨੂੰ ਕਿਵੇਂ ਅਪਣਾ ਸਕਦਾ ਸੀ? ਹਾਲਾਂਕਿ ਉਸ ਦੀ ਵਹੁਟੀ ਨੇ ਭਾਰਤੀ ਮਰਿਆਦਾ ਅਨੁਸਾਰ ਉਸ ਦੀ ਦਾਸੀ ਬਣ ਕੇ ਹੀ ਰਹਿਣਾ ਸੀ, ਪਰ ਹੁਣ ਤਾਂ ਉਸ ਤੋਂ 8-10 ਵਰ੍ਹੇ ਛੋਟੀ ਉਸ ਦੀ ਭੈਣ ਕਿਸੇ ਅਣਜਾਣ ਮੁੰਡੇ ਕੋਲ ਉਸ ਦੀ ਦਾਸੀ ਬਣਨ ਲਈ ਦੂਰ ਜਾ ਰਹੀ ਹੈ, ਜਿੱਥੇ ਸ਼ਾਇਦ ਉਸ ਨੂੰ ਮਿਲਣ ਲਈ ਛੇਤੀ ਵੀ ਨਹੀਂ ਸੀ ਆਇਆ ਜਾ ਸਕਣਾ, ਜਿੱਥੇ ਜੀਤੋ ਦੀ ਕੋਈ ਸਹੇਲੀ ਨਹੀਂ ਸੀ, ਜਿੱਥੇ ਉਸਨੇ ਆਪਣੀ ਮਨਮਰਜ਼ੀ ਨਾਲ ਥੋੜ੍ਹੇ ਕਿਤੇ ਗੱਲ ਨਹੀਂ ਸੀ ਕਰ ਸਕਣੀ। ਇਹ ਸਭ ਕੁਝ ਸੋਚ ਕੇ ਉਹ ਉਦਾਸ ਹੋ ਗਿਆ, ਕਿਉਂਕਿ ਪੁਰਾਣੇ ਸਮੇਂ ਵਿੱਚ ਜਿਹੜੀ ਔਰਤ ਹੈ ਉਹਨੂੰ ਜ਼ਿਆਦਾਤਰ ਦਾਸੀ ਹੀ ਸਮਝਿਆ ਜਾਂਦਾ ਸੀ ਵੀ ਇਹ ਸਿਰਫ ਕੰਮ ਕਰਨ ਵਾਲੀ ਹੈ। ਹੁਣ ਤਾਂ ਬਹੁਤ ਫਿਰ ਵੀ ਫਰਕ ਹੈ ਜਿਹੜਾ ਉਹ ਪੈ ਚੁੱਕਿਆ। ਉਦਾਸ ਜਿਹੇ ਮਨ ਨਾਲ ਜੀਤੋ ਦੇ ਵੀਰ ਨੇ ਆਪਣੇ ਬਟੂਏ ਵਿੱਚੋਂ ਸਾਰੇ ਦੇ ਸਾਰੇ ਪੈਸੇ ਬਿਨਾਂ ਗਿਣਨ ਤੋਂ ਕੱਢੇ ਅਤੇ ਜੀਤੋ ਦੇ ਹੱਥ 'ਤੇ ਧਰ ਦਿੱਤੇ। ਚੰਗੀ ਭਲੀ ਚੁੱਪ ਹੋਈ ਜੀਤੋ ਇੱਕਦਮ ਫਿੱਸ ਪਈ। ਫਿੱਸ ਪੈਣ ਦਾ ਮਤਲਬ ਹੁੰਦਾ ਕਿ ਦੁਬਾਰਾ ਰੋਣ ਲੱਗ ਜਾਣਾ।
ਉਸਨੇ ਆਪਣੀ ਹਥੇਲੀ ਤੇ ਖਿਲਰੇ ਰੁਪਏ ਕਾਰ ਤੋਂ ਬਾਹਰ ਸੁੱਟ ਦਿੱਤੇ ਅਤੇ ਆਪਣੇ ਵੀਰ ਨੂੰ ਜੱਫੀ ਪਾ ਰੋਣ ਲੱਗੀ। ਜੀਤੋ ਦੇ ਭਰਾ ਨੂੰ ਗੱਚ ਆ ਗਿਆ। ਉਸਨੇ ਡਰਾਈਵਰ ਨੂੰ ਕਾਰ ਸਟਾਰਟ ਕਰਨ ਦਾ ਇਸ਼ਾਰਾ ਕੀਤਾ। ਉਸਨੇ ਭਾਰੇ ਜਿਹੇ ਮਨ ਨਾਲ ਆਪਣੇ ਛੋਟੇ ਭਰਾ ਨੂੰ ਜੀਤੋ ਕੋਲੋਂ ਉਠਾ ਕੇ ਆਪਣੇ ਬਾਪੂ ਨੂੰ ਫੜਾਇਆ ਅਤੇ ਉਹ ਆਪ ਜੀਤੋ ਦੇ ਨਾਲ ਵਾਲੀ ਸੀਟ ਤੇ ਬੈਠ ਗਿਆ। ਜੀਤੋ ਦੇ ਪਿਓ ਨੇ ਆਪਣੇ ਪੁੱਤਰ ਅਥਵਾ ਜੀਤੋ ਦੇ ਵੱਡੇ ਵੀਰ ਨੂੰ ਕੱਪੜੇ ਬਦਲਣ ਲਈ ਕਿਹਾ, ਜੋ ਕਿ ਸਬਜ਼ੀ ਨਾਲ ਖਰਾਬ ਹੋ ਗਏ ਸਨ, ਪਰ ਉਸਨੇ ਬਾਪੂ ਦੇ ਬੋਲਾਂ ਨੂੰ ਅਣਸੁਣੇ ਕਰਕੇ ਰੋਂਦੀ ਜੀਤੋ ਨੂੰ ਚੁੱਪ ਕਰਨ ਲਈ ਕਿਹਾ ਅਤੇ ਉਹਨਾਂ ਹੀ ਕੱਪੜਿਆਂ ਨਾਲ ਜੀਤੋ ਨਾਲ ਤੁਰ ਗਿਆ। ਇਸ ਤਰ੍ਹਾਂ ਘਰ ਜਾ ਆਪਣੇ ਕਹਾਣੀ ਆਪਣੇ ਸਮੇਂ ਦੇ ਵਿਆਹ ਤੇ ਮਾਹੌਲ ਅਤੇ ਆਪਸੀ ਰਿਸ਼ਤਿਆਂ ਨੂੰ ਪ੍ਰਗਟ ਕਰਦੀ ਹੈ, ਕਿਉਂਕਿ ਜੇਕਰ ਤੁਸੀਂ ਦੇਖੋ ਵੀ ਹੁਣ ਵਾਲਾ ਜਿਹੜਾ ਵਿਆਹ ਸ਼ਾਦੀ ਦਾ ਪ੍ਰੋਗਰਾਮ ਉਹ ਪਹਿਲਾਂ ਦੇ ਨਾਲੋਂ ਬਹੁਤ ਬਦਲ ਗਿਆ। ਇਸ ਵੀਡੀਓ ਦੇ ਵਿੱਚ ਇੰਨਾ ਹੀ। ਬਹੁਤ ਬਹੁਤ ਧੰਨਵਾਦ।